ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਕਲੱਬ ਦਦੇਹਰ ਸਾਹਿਬ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਇਹ ਆਪਣੇ ਪਲੇਅਰ ਆ ਜੀ, ਇਹ ਆਪਣੀ ਟੀਮ ਆ ਕਬੱਡੀ ਕਲੱਬ ਦਦੇਹਰ ਸਾਹਿਬ ਦੀ, ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਕਬੱਡੀ ਕਲੱਬ ਦਦੇਹਰ ਸਾਹਿਬ। ਇਹ ਆਪਣਾ ਪਿਸਟਲ ਆ, ਆਹ ਨਵੀਂਪੁਰੀਆ ਰਿਸ਼ੀ। ਤੇ ਸਾਰੇ ਪਲੇਅਰ ਬਹੁਤ ਵਧੀਆ ਪ੍ਰੈਕਟਿਸ ਕਰਦੇ ਆ, ਦੋ ਟਾਈਮ ਸਵੇਰੇ ਸ਼ਾਮ। ਤੇ ਮੁੰਡੇ ਆਪਣੇ ਕੋਲੇ ਆਉਂਦੇ ਦੂਰੋਂ ਦੂਰੋਂ। ਆਹ ਮੁੰਡਾ ਕਿਰਤੋਵਾਲ ਤੋਂ ਆਉਂਦਾ ਆ, ਕਿਰਤੋਵਾਲੀਆ ਜ਼ਹਿਰ। ਵੈਸੇ ਇਹਦਾ ਨਾਂ ਸਮਰ ਆ ਤੇ ਛੋਟਾ ਨਾਮ ਇਹਦਾ ਜ਼ਹਿਰ ਰੱਖਿਆ। ਆਹ ਆਪਣੇ ਬਾਕੀ ਪਲੇਅਰ ਆਕਾਸ਼ ਤੇ ਪਾਲਾ। ਆਹ ਆਕਾਸ਼ ਹੈ ਮੁੰਡਾ, ਇਹ ਵੀ ਬਹੁਤ ਵਧੀਆ ਸਟਾਪਰ ਆਪਣਾ। ਸਾਰੇ ਛੋਟੇ ਛੋਟੇ ਸੀਗੇ, ਹੁਣ ਤਾਂ ਬਾਬੇ ਦੀ ਕਿਰਪਾ ਹੋ ਗਈ ਆ, ਵਧੀਆ ਹੋ ਗਿਆ। ਆਪਣੀ ਆ ਛੋਟੀ ਟੀਮ, ਇਹ ਛੋਟੇ ਜਿਹੜੇ 50-55 ਕਿਲੋ ਵਾਲੇ ਉਹ ਮੁੰਡੇ ਆ, ਬਹੁਤ ਵਧੀਆ ਵੀ ਪ੍ਰੈਕਟਿਸ ਕਰਦੇ, ਦੋ ਟਾਈਮ ਆਉਂਦੇ ਆ, ਪਣਗੋਟੇ ਪਿੰਡ ਤੋਂ ਆਉਂਦੇ ਆ ਇਹ। ਤੇ ਆਪਣੇ ਕੋਲੇ ਲਾਗੋ ਲਾਗੋ ਪਿੰਡਾਂ ਤੋਂ ਸਾਰੇ ਮੁੰਡੇ ਹੀ ਆਉਂਦੇ ਆ। ਆਹ ਵੱਟਾ ਪਣਗੋਟੇ ਵਾਲਾ ਸੁਣਿਆ ਹੋਣਾ ਤੁਸੀਂ, ਇਹ ਵੀ ਬਹੁਤ ਵਧੀਆ ਪਲੇਅਰ ਆਪਣਾ। 50-55 ਕਿਲੋ ਵੇਟ ਹੁਣ ਹੋ ਗਿਆ ਇਹਦਾ, ਪਹਿਲਾਂ ਘੱਟ ਸੀਗਾ। ਤੇ ਦੋ ਟਾਈਮ ਪ੍ਰੈਕਟਿਸ ਕਰਦੇ ਸਾਰੇ ਆਪਣੇ ਕੋਲ ਆ ਕੇ, ਸਵੇਰੇ ਸ਼ਾਮ ਹੀ ਆਉਂਦੇ ਆ। ਆਹ ਹੈਗਾ ਆਪਣਾ ਚੱਕੀ ਬ੍ਰਦਰ, ਉਹ ਲਾਗੇ ਬੈਠਾ ਸੁਲਤਾਨ, ਇਹ ਮੁੰਡਾ ਨਦੌਰ ਤੋਂ ਆਉਂਦਾ ਸੁਲਤਾਨ। ਚੱਕੀ ਬ੍ਰਦਰ ਆਪਣੇ ਪਿੰਡ ਦਾ ਹੀ ਆ, ਦਦੇਹਰ ਸਾਹਿਬ ਦਾ। ਤੇ ਲਾ ਰਹੇ ਆ ਲਿਫਟ, ਸਕੈਟ, ਸਾਰਾ ਕੁਛ ਹੀ ਦੇਸੀ ਮਿਹਨਤ ਹੀ ਆਪਣੀ ਸਾਰੀ, ਦੇਸੀ ਖੁਰਾਕ, ਦੇਸੀ ਮਿਹਨਤ। ਆਹ ਵੀ ਮੁੰਡਾ ਨਵਾਂ ਆਇਆ ਆਪਣੇ ਕੋਲ ਨਦੌਰੋਂ, ਇਹ ਵੀ ਬਹੁਤ ਵਧੀਆ ਰੇਡਰ ਆ ਮੁੰਡਾ, ਬਹੁਤ ਸੋਹਣਾ ਖੇਡਦਾ ਆ। ਬਾਕੀ ਇਹਨੂੰ ਅਜੇ ਪ੍ਰੈਕਟਿਸ ਲਾ ਰਿਹਾ, ਮੈਚ ਮੂਚ ਲਵਾਵਾਂਗੇ। ਆਹ ਹੈਗਾ ਆਪਣਾ ਪਿਸਟਲ ਕੋਟ ਦਾਤਾ, ਇਹ ਆ ਪਿਸਟਲ, ਇਹਨੂੰ ਤੁਸੀਂ ਜਾਣਦੇ ਹੀ ਹੋਣੇ ਆ ਸਾਰੇ। ਬਹੁਤ ਵਧੀਆ ਆਉਣ ਵਾਲੇ ਸਮੇਂ ਦਾ ਪਲੇਅਰ। ਤੇ ਹੁਣ ਆਪਾਂ ਲਾ ਰਹੇ ਹਾਂ ਰਗੜਾ। ਰਗੜਾ ਲਾ ਕੇ ਇਹਨਾਂ ਨੂੰ ਮਿਹਨਤ ਤੋਂ ਬਾਅਦ ਪਿਆਈ ਦਾ। ਬਾਕੀ ਇਹ ਛੋਟੇ ਛੋਟੇ ਸ਼ਾਟ ਆਪਾਂ ਤੁਹਾਨੂੰ ਪਾ ਰਹੇ ਹਾਂ। ਪ੍ਰੈਕਟਿਸ ਤਾਂ ਇਹਨਾਂ ਦੀ ਬਹੁਤ ਹੁੰਦੀ ਆ, 2 ਘੰਟੇ ਸਵੇਰੇ, ਦੋ ਹੀ ਸ਼ਾਮ ਨੂੰ। ਬਹੁਤ ਵਧੀਆ ਪ੍ਰੈਕਟਿਸ ਕਰਦੇ ਸਾਰੇ ਬੱਚੇ। ਤੇ ਹੁਣ ਲਾ ਰਹੇ ਆ ਰਗੜਾ। ਰਗੜਾ ਲਾ ਕੇ ਪੀਣਗੇ ਸਾਰੇ, ਫਿਰ ਇਹਨਾਂ ਨੂੰ ਹੋ ਜਾਂਦੀ ਹੈ 7 ਵਜੇ ਛੁੱਟੀ। 4 ਵਜੇ ਆਈਦਾ ਗਰਾਊਂਡ 'ਚ, 4, 4:30 ਵਜੇ ਆ ਜਾਂਦੇ ਆ। 7 ਵਜੇ ਇਹਨਾਂ ਨੂੰ ਲਾਸਟ 7 ਛੁੱਟੀ ਹੋ ਜਾਂਦੀ ਆ। ਤੇ ਹੁਣ ਰਗੜਾ ਪੀ ਕੇ ਤੇ ਸਾਰੇ ਘਰੋਂ ਘਰੀ ਜਾਣਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਚੈਨਲ ਨਾਲ ਜੁੜੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਨਾਲ ਹੀ ਇਹ ਟੀਮ ਅੱਗੇ ਜਾ ਰਹੀ ਆ। ਬਾਬਾ ਜੀ ਦੀ ਬਹੁਤ ਕਿਰਪਾ ਤੇ ਤੁਹਾਡੀਆਂ ਦੁਆਵਾਂ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।